ਸਤਿ ਸ਼੍ਰੀ ਅਕਾਲ ਜੀ। ਇਹ ਵੈਲਵਟ ਦੇ Suit ਨੇ, ਪ੍ਰਿੰਟਡ ਹੈ ਜਿਹੜੀ ਸ਼ਰਟ ਰਹੇਗੀ, ਪਲੇਨ ਬਾਟਮ ਤੇ ਸਟਾਲ ਵੀ ਪਲੇਨ ਰਹੇਗਾ। ਸਟਾਲ ਤੇ ਬਾਟਮ ਵਿੱਚ ਹੈ ਜਿਹੜਾ ਕਟ ਵਰਕ ਰਹੇਗਾ। ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ Suit ਨੇ ਜਿਹੜੇ ਪਸ਼ਮੀਨੇ ਤੇ ਰਹਿਣਗੇ, ਇਹਨਾਂ ਨੂੰ ਆਪਾਂ ਨੇ ਘੱਟ ਪ੍ਰਾਈਸ ਵਿੱਚ ਹੈ ਜਿਹੜਾ ਰੈਡੀ ਕਰਿਆ ਹੈ। ਇਹਨਾਂ ਦੇ ਘੇਰੇ ਤੇ ਵਰਕ ਰਹੇਗਾ ਤੇ ਸਲੀਵਸ ਤੇ ਵਰਕ ਰਹੇਗਾ। ਇਹਨਾਂ ਵਿੱਚ ਕਲਰਸ ਕਾਫੀ ਜ਼ਿਆਦਾ ਨੇ, ਸਾਰੇ ਹੀ ਕਲਰ ਅਵੇਲੇਬਲ ਨੇ। ਤੁਸੀਂ ਕਿਸੇ ਵੀ Suit ਨੂੰ ਆਰਡਰ ਜਿਹੜਾ ਕਰ ਸਕਦੇ ਹੋ। ਸਾਰੇ ਕਲਰ ਜਿਹੜੇ ਡਿਫਰੈਂਟ ਡਿਫਰੈਂਟ ਰਹਿਣਗੇ, ਸਾਰੇ ਕਲਰ ਹੈ ਜਿਹੜੇ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ Suit ਹੈ ਜਿਹੜਾ ਆਰਡਰ ਹੈ ਕਰ ਸਕਦੇ ਹੋ। ਇਹ ਸ਼ਿਮਰ ਦੀ ਸ਼ਰਟ ਰਹੇਗੀ, ਬਾਟਮ ਹੈ ਜਿਹੜੀ ਕਰੇਪ ਦੀ ਰਹੇਗੀ ਤੇ ਦੁਪੱਟਾ ਹੈ ਜਿਹੜਾ ਔਰਗੈਂਜ਼ਾ ਦਾ ਰਹੇਗਾ। ਇਹ ਵਾਲਾ ਵਿਸਕੋਸ ਔਰਗੈਂਜ਼ਾ ਤੇ ਬਣਿਆ ਹੋਇਆ Suit ਹੈ। ਸਲੀਵਸ ਬਾਟਮ ਤੇ ਵਰਕ ਰਹੇਗਾ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਇਹ ਵੀ ਸੇਮ ਵਿਸਕੋਸ ਔਰਗੈਂਜ਼ਾ ਤੇ ਹੀ ਰਹੇਗਾ। ਬਾਟਮ ਹੈ ਜਿਹੜੀ ਟੈਬੀ ਸਿਲਕ ਦੀ ਹੈ ਜਿਹੜੀ ਤਿੰਨ ਮੀਟਰ ਰਹੇਗੀ ਤੇ ਵਿਸਕੋਸ ਔਰਗੈਂਜ਼ਾ ਦੇ ਹੀ ਇਹਨਾਂ ਨਾਲ ਦੁਪੱਟਾ ਰਹੇਗਾ। ਇਹ ਟੈਬੀ ਸਿਲਕ ਤੇ ਬਣੇ ਹੋਏ ਨੇ, ਇਹਨਾਂ ਨਾਲ ਦੁਪੱਟੇ ਹੈ ਜਿਹੜੇ ਚਨੌਨ ਦੇ ਰਹਿਣਗੇ। ਇਹ ਵੈਲਵਟ ਦੇ Suit ਨੇ, ਨਾਲ ਇਹਨਾਂ ਦੇ ਦੁਪੱਟਾ ਜਿਹੜਾ ਔਰਗੈਂਜ਼ਾ ਦਾ ਰਹੇਗਾ। ਇਹ ਵਿਸਕੋਸ ਔਰਗੈਂਜ਼ਾ ਦੀ ਹੈ ਜਿਹੜੀ ਸ਼ਰਟ ਰਹੇਗੀ, ਨਾਲ ਬਨਾਰਸੀ ਬਾਟਮ ਰਹੇਗੀ ਤੇ ਦੁਪੱਟਾ ਵੀ ਜਿਹੜਾ ਵਿਸਕੋਸ ਔਰਗੈਂਜ਼ਾ ਦਾ ਰਹੇਗਾ। ਨੈਕ ਤੇ, ਘੇਰੇ ਤੇ, ਸਲੀਵਸ ਤੇ same as it is work ਰਹੇਗਾ। ਇਹ Designer suit ਨੇ, ਕ੍ਰਸ਼ ਟਿਸ਼ੂ ਤੇ ਬਣਿਆ ਹੋਇਆ ਹੈ। ਨੈਕ ਤੇ, ਸਲੀਵਸ ਤੇ, ਬਾਟਮ ਤੇ ਵਰਕ ਰਹੇਗਾ। ਇਹ ਟਿਸ਼ੂ ਡਾਇਮੰਡ ਤੇ ਡਾਇਮੰਡ ਟਿਸ਼ੂ ਤੇ ਬਣਿਆ ਹੋਇਆ ਹੈ। ਇਹਨਾਂ ਦੇ ਨੈਕ ਤੇ, ਸਲੀਵਸ ਤੇ, ਬਾਟਮ ਤੇ ਸੇਮ ਐਜ਼ it is ਹੈ ਜਿਹੜਾ ਵਰਕ ਰਹੇਗਾ। ਨਾਲ ਇਹਨਾਂ ਦੇ ਜਿਹੜਾ ਚਨੌਨ ਦਾ ਦੁਪੱਟਾ ਰਹੇਗਾ। ਇਹ ਪਿਓਰ ਵਿਸਕੋਸ ਔਰਗੈਂਜ਼ਾ ਦੇ ਫੈਬਰਿਕ ਨੇ, ਇਹਨਾਂ ਤੇ ਵਰਕ ਰਹੇਗਾ। ਇਹਨਾਂ ਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਹੈ ਜਿਹੜਾ ਆਰਡਰ ਹੈ ਕਰ ਸਕਦੇ ਹੋ। ਨਾਲ ਇਹਨਾਂ ਦੇ ਤੁਸੀਂ ਪਲੇਨ ਹੈ ਜਿਹੜੀ ਬਾਟਮ ਵੀ ਲਗਵਾ ਸਕਦੇ ਹੋ। ਪਰ ਮੀਟਰ ਦਾ ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਕੋਈ ਵੀ Suit ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਪੇਮੈਂਟਸ ਹੈ ਜਿਹੜੀ ਆਨਲਾਈਨ ਹੋਣਗੀਆਂ।